ਅੱਜ Punjab ਬੰਦ ਦੇ ਚਲਦਿਆਂ ਜ਼ਿਲ੍ਹਾ sangrur ਦੇ lehragaga ਵਿਖੇ sunamJakhal ਮੁੱਖ ਮਾਰਗ ਕਿਸਾਨਾਂ ਦੇ ਵੱਲੋਂ ਜਾਮ ਕੀਤਾ ਗਿਆ, ਜਿਸ ਦੇ ਚਲਦਿਆਂ lehragaga ਸ਼ਹਿਰ ਮੁਕੰਮਲ ਬੰਦ ਰਿਹਾ ਤੇ ਸੜਕ ਜਾਮ ਦੌਰਾਨ ਉੱਥੇ ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਆਜ਼ਾਦ ਬਲਾਕ ਪ੍ਰਧਾਨ ਮੱਖਣ ਸਿੰਘ ਪਾਪੜਾ ਦਾ ਕਹਿਣਾ ਸੀ ਕਿ lehragaga ਦੇ ਜਾਖਲ ਰੋਡ ਅਤੇ ਗੁਰਨੇ ਕਲਾਂ ਦੇ ਵਿੱਚ ਰੇਲਵੇ ਟਰੈਕ ਜਾਮ ਕੀਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਨੂੰ ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ।
ਅਸੀਂ ਜੀ ਦੋ ਥਾਵਾਂ ਤੇ ਜਾਮ ਲਾਇਆ ਹੋਇਆ, ਇੱਕ ਲਹਿਰਾ ਨਹਿਰ ਵਾਲਾ ਪੁਲ ਹੈ, ਦੂਸਰਾ ਗੁਰਨੇ ਕਲਾਂ ਰੇਲਵੇ ਸਟੇਸ਼ਨ ਹੈ। ਇਹ ਜਾਮ ਹੈ ਜਿਹੜਾ 7 ਵਜੇ ਤੋਂ ਲੈ ਕੇ 4 ਵਜੇ ਤੱਕ ਦਾ ਜਾਮ ਹੈ ਜੀ। ਇਹ
ਕੀ ਕਹਿਣਾ ਚਾਹੋਗੇ ਵੀ ਸੁਪਰੀਮ ਕੋਰਟ ਨੇ ਜਿਹੜਾ ਡੱਲੇਵਾਲ ਸਾਹਿਬ ਨੂੰ ਚੱਕਣ ਦਾ ਵੀ ਉਹ ਕਰਿਆ ਹੈ?
ਚੱਕਣ ਦਾ ਜੀ ਦੇਖੋ, ਚੱਕਣ ਵਾਲੀ ਗੱਲ ਠੀਕ ਨਹੀਂ ਹੈਗੀ। ਜਦੋਂ ਸਾਨੂੰ ਹੁਣ 35-36 ਦਿਨ ਹੋ ਗਏ ਉਸ ਨੂੰ ਮਰਨ ਵਰਤ ਤੇ ਬੈਠੇ ਨੂੰ, ਸੁਪਰੀਮ ਕੋਰਟ ਵੀ ਉਹਨਾਂ ਦੀ ਪੱਖ ਪੂਰ ਰਹੀ ਹੈ। ਅਸੀਂ ਕਹਿ ਰਹੇ ਹਾਂ ਸਾਨੂੰ ਚੱਕਣ ਦੀ ਬਜਾਏ ਉਹਨਾਂ ਨੂੰ ਇਹ ਆਰਡਰ ਕਰੇ ਕਿ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਉਹ ਮੰਨੀਆਂ ਜਾਣ, ਅਸੀਂ ਆਪਦੇ ਆਪ ਹੀ ਉੱਥੋਂ ਉੱਠ ਖੜਾਂਗੇ। ਕੋਈ ਸਾਡਾ ਦਿੱਲੀ ਜਾਣੇ ਸਾਡਾ ਸ਼ੌਕ ਨਹੀਂ। ਇਹ ਉਲਟਾ ਦੂਣਾ ਜਿਹੜੀਆਂ ਸਾਡਾ ਸਵਾ ਸਾਲ ਅਸੀਂ ਬਹਿ ਕੇ ਉੱਥੇ ਦਿੱਲੀ ਦੇ ਵਿੱਚ ਮੰਗਾਂ ਮਨਾ ਕੇ ਆਏ ਸੀ, ਉਹ ਮੰਗਾਂ ਵੀ ਟੇਢੇ ਢੰਗ ਨਾਲ ਖਰੜਾ ਲਿਆ ਕੇ ਇਹ ਦੁਬਾਰੇ ਲਾਗੂ ਕਰਨ ਨੂੰ ਫਿਰਦੇ ਨੇ। ਅਸੀਂ ਕਹਿ ਰਹੇ ਹਾਂ ਸਾਨੂੰ MSP ਦੀ ਗਾਰੰਟੀ ਦਿੱਤੀ ਜਾਵੇ, C2+50 ਦਾ ਜਿਹੜਾ ਉਹ ਹੈ ਉਹ ਜੋੜ ਕੇ ਸਾਨੂੰ ਦਿੱਤਾ ਜਾਵੇ, ਕਿਸਾਨਾਂ ਨੂੰ ਜਿਹੜੇ ਸਾਡੇ ਤੇ ਕਰਜ਼ੇ ਚੜ੍ਹੇ ਹੋਏ ਨੇ ਉਹ 'ਤੇ ਲੀਕ ਮਾਰੀ ਜਾਵੇ। 58 ਸਾਲ ਦੀ ਜਦੋਂ ਕਿਸਾਨ ਮਜ਼ਦੂਰ ਦੀ ਉਮਰ ਹੋ ਜਾਂਦੀ ਹੈ ਤਾਂ ਉਸ ਨੂੰ ਘੱਟੋ ਘੱਟ 10,000 ਰੁਪਈਆ ਜਿਵੇਂ ਦੂਜੇ ਮੁਲਾਜ਼ਮਾਂ ਨੂੰ ਦਿੰਦੇ ਹੋ ਉਹ ਪੈਨਸ਼ਨ ਦਿੱਤੀ ਜਾਵੇ। ਇਸ ਤਰ੍ਹਾਂ ਸਾਡੀਆਂ 12 ਮੰਗਾਂ ਨੇ। ਜਿਹੜਾ ਕਿਸਾਨ ਹੈ ਉਹਨੂੰ ਪ੍ਰਦੂਸ਼ਣ ਚੋਂ ਬਾਹਰ ਕੀਤਾ ਜਾਵੇ, ਕਿਉਂਕਿ ਦੇਖ ਲਓ ਜਦੋਂ ਕਰੋਨਾ ਆਇਆ ਸੀ ਉਦੋਂ ਪਰਾਲੀ ਨੂੰ ਅੱਗ ਤਾਂ ਉਦੋਂ ਵੀ ਲੱਗੀ ਸੀ, ਪਰ ਸ਼ੀਸ਼ੇ ਜੋ ਸਾਫ਼ ਚਮਕਦੇ ਸੀ ਸਾਰੇ ਸ਼ਹਿਰ, ਸਾਰੀਆਂ ਪਹਾੜੀਆਂ। ਇਹ ਤੋਂ ਸਿੱਧ ਹੁੰਦਾ ਕਿ ਕਿਸਾਨ ਪ੍ਰਦੂਸ਼ਣ ਨਹੀਂ ਕਰਦਾ, ਕਿਸਾਨ ਤਾਂ ਹਮਦਰਦ ਹੈ, ਕਿਸਾਨ ਆਕਸੀਜਨ ਛੱਡਦਾ, ਸਿਰਫ 8% ਪ੍ਰਦੂਸ਼ਣ ਕਰਦਾ, 92% ਆਕਸੀਜਨ ਛੱਡ ਰਿਹਾ ਕਿਸਾਨ।
ਉੱਥੇ ਇਸ ਮੌਕੇ ਭਾਵੇਂ Punjab ਬੰਦ ਦੀ ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਹੈ, ਤਾਂ ਉੱਥੇ ਹੀ ਇਸ ਮੌਕੇ ਸੜਕ ਜਾਮ ਦੇ ਦੌਰਾਨ ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਜਾਮ ਦੇ ਵਿੱਚ ਲੰਘਾਇਆ ਗਿਆ ਤੇ ਉੱਥੇ ਮੌਜੂਦ ਕਿਸਾਨਾਂ ਨੇ ਗੁਰੂ ਸਾਹਿਬ ਦੇ ਅੱਗੇ ਮੱਥਾ ਟੇਕ ਕੇ ਆਪਣੀ ਸ਼ਰਧਾ ਵਿਅਕਤ ਕੀਤੀ। ਹੱਕੀ ਮੰਗਾਂ ਨੂੰ ਲੈ ਕੇ ਅੱਜ Punjab ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦੇ ਚੱਲਦਿਆਂ Punjab ਭਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਜਾਮ ਕੀਤਾ ਗਿਆ ਤੇ ਅੱਜ Punjab ਭਰ ਦੇ ਵਿੱਚ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ Punjab ਬੰਦ ਰਹੇਗਾ। jagbani ਟੀਵੀ ਦੇ ਲਈ sangrur ਤੋਂ ਅਨਿਲ ਜੈਨ ਦੀ ਰਿਪੋਰਟ।